ਔਰ ਇਸ ਵਾਰ ਮਾਰਕੀਟ ਦੇ ਵਿੱਚ ਜਿੱਦਾਂ ਕਿ ਡਿਮਾਂਡ ਹੁੰਦੀ ਬੱਚਿਆਂ ਦੀ ਕਿ ਬੱਚੇ ਚਾਹੁੰਦੇ ਵੀ ਸਾਨੂੰ ਕੁਝ ਡਿਫਰੈਂਟ, ਜਾਂ ਹਰ ਕੋਈ ਪਰਸਨ ਹੀ ਚਾਹੁੰਦਾ ਕਿ ਮੈਂ ਕੋਈ ਡਿਫਰੈਂਟ ਹੀ ਐਸੀ ਚੀਜ਼ ਬਣਾਵਾਂ, ਮੈਨੂੰ ਚਾਰ ਮਹੱਲੇ ਵਾਲੇ ਦੇਖਣ। ਸੋ ਉਸ ਅਕੋਰਡਿੰਗ ਬੜੀ ਡਿਫਰੈਂਟ ਵੈਰਾਈਟੀਜ਼ ਆਈਆਂ ਹੋਈਆਂ। ਸਭ ਤੋਂ ਪਹਿਲੇ ਕੁਝ ਲੋਹੜੀ ਵਾਲੀ ਵਿਸ਼ਿਜ਼ ਹੈ, ਕੁਝ ਇਸ ਤਰ੍ਹਾਂ ਦੀਆਂ ਕਾਈਟਸ ਹੈਗੀਆਂ ਜਿਹਦੇ 'ਚ ਕਿ ਲੋਹੜੀ ਵਿਸ਼ ਕਰਦੇ ਆ ਸਭ ਨੂੰ, ਔਰ ਕੁਝ ਇਸ ਤਰ੍ਹਾਂ ਦੀ ਸਨੇਕਸ ਦੀਆਂ ਆਈਟਮਸ ਹੈਗੀਆਂ ਵਾ, ਕੁਝ ਇਸ ਤਰ੍ਹਾਂ ਦੇ ਓਲਡ ਕਲਚਰ ਝੰਡੇ ਹੈਗੇ ਆ ਕਿ ਜਿੱਦਾਂ ਕਿ ਮਤਲਬ ਆਪਾਂ ਉੱਨੀ ਸੌ ਅੱਸੀ, ਪਚਾਸੀ ਦੇ ਵਿੱਚ ਆਪਾਂ ਉਡਾਉਂਦੇ ਸੀ, ਮਾਮਾ ਬਣਾ ਕੇ ਦਿੰਦੀਆਂ ਸੀ ਬੱਚਿਆਂ ਨੂੰ, ਇਹ ਚੀਜ਼ਾਂ ਹੈਗੀਆਂ। ਬੱਚਿਆਂ ਲਈ ਸਭ ਤੋਂ ਪਹਿਲੇ ਤਾਂ ਮੈਂ ਕਹਿਣਾ ਚਾਹੂੰਗਾ ਕਿ ਬੱਚਿਓ, ਆਪਣਾ ਪ੍ਰੀਕਾਸ਼ਨ ਯੂਜ਼ ਕਰਕੇ ਚੱਲਣਾ, ਪਤੰਗ ਉਡਾਉਣਾ ਹੈ ਤਾਂ ਆਪਣੀ ਸੇਫਟੀ ਜ਼ਰੂਰ ਯੂਜ਼ ਕਰਨਾ। ਮਾਰਕੀਟ 'ਚ ਗਲਵਜ਼ ਆ ਚੁੱਕੇ ਨੇ। ਮਾਰਕੀਟ ਦੇ ਵਿੱਚ ਜੋ ਪਾਕਿਸਤਾਨੀ ਆਪਾਂ ਦੇਖਦੇ ਹਾਂ ਕਿ ਪਾਕਿਸਤਾਨੀ ਪਹਿਲੇ ਉਡਾਉਂਦੇ ਹੁੰਦੇ ਸੀਗੇ, ਉਸ ਚੀਜ਼ਾਂ ਦੇ ਵਿੱਚ ਇੰਡੀਆ ਦੇ ਵਿੱਚ ਵੀ ਗਲਵਜ਼ ਆ ਚੁੱਕੇ ਨੇ, ਸੇਫਟੀ ਪਰਪਸ ਲਈ ਯੂਜ਼ ਕਰੋ।
ਇਹ ਬਾਹਰੋਂ ਆਉਂਦੇ ਜੀ, ਅਹਿਮਦਾਬਾਦ ਤੋਂ ਆਉਂਦਾ ਜੀ ਪਲਾਸਟਿਕ ਦਾ ਪਤੰਗ ਸਾਰੇ ਤਰ੍ਹਾਂ ਦੇ, ਠੀਕ ਹੈ ਜੀ। ਇਹ ਫਾਰਮੇਸੀ ਵਾਲਾ ਪਤੰਗ ਹੈ ਜੀ, ਇਹ ਡੋਰੇਮੋਨ ਵਾਲਾ ਪਤੰਗ ਹੈ ਜੀ, ਕਾਰਟੂਨ ਵਾਲਾ, ਇਹ ਕਰਨ ਔਜਲਾ ਵਾਲਾ ਪਤੰਗ ਹੈ ਜੀ। ਕਰੈਕਟਰ ਬਣੇ ਹੁੰਦੇ ਸਾਰੇ ਐਚ ਬੱਬੂ ਮਾਨ ਵਗੈਰਾ ਵਗੈਰਾ, ਗੁਰਦਾਸ ਮਾਨ, ਅਲੱਗ-ਅਲੱਗ ਤਰ੍ਹਾਂ ਦੀਆਂ ਪਿਕਚਰ ਬਣੀ ਹੁੰਦੀ ਹੈ। ਇਹ ਸਾਰੇ ਕੋਈ ਕਾਨਪੁਰ ਤੋਂ ਆਉਂਦਾ, ਕੋਈ ਦਿੱਲੀੋਂ ਆਉਂਦਾ, ਕੋਈ ਅਹਿਮਦਾਬਾਦ ਤੋਂ ਆਉਂਦਾ, ਹਰ ਕੰਟਰੀ ਤੋਂ ਅਲੱਗ-ਅਲੱਗ ਤਰ੍ਹਾਂ ਦਾ ਮਾਲ।
ਮੈਂ ਐਕਚੁਅਲੀ ਦਰੇਸੀ ਦੇ ਦਰੇਸੀ ਰੋਡ ਤੇ ਆਇਆ ਹੈਗਾ। ਐਕਚੁਅਲੀ ਹਰ ਸਾਲ ਹੀ ਮੈਂ ਪਤੰਗ ਤੋਂ ਲੈ ਕੇ ਜਾਂਦਾ ਬੱਚਿਆਂ ਲਈ। ਲੋਹੜੀ ਦਾ ਸੀਜ਼ਨ ਆ ਗਿਆ, ਲੋਹੜੀ ਦੇ ਟਾਈਮ ਬਹੁਤ ਪਤੰਗ ਉੱਡਦੇ ਆ ਤੇ ਮੈਂ ਵੀ ਅੱਜ ਥੋੜਾ ਐਕਚੁਅਲੀ ਲੋਹੜੀ ਵਾਲੇ ਦਿਨਾਂ ਦੇ ਵਿੱਚ ਤਾਂ ਬਹੁਤ ਜ਼ਿਆਦਾ ਰਸ਼ ਹੁੰਦਾ ਇਸ ਰੋਡ ਦੇ ਉੱਤੇ, ਤੇ ਤਾਂ ਹੀ ਮੈਂ ਇਸ ਟਾਈਮ ਥੋੜਾ ਬੱਚਿਆਂ ਲਈ ਪਤੰਗ ਲੈਣ ਲਈ ਪਹਿਲਾਂ ਹੀ ਆ ਗਿਆ। ਮਹਿੰਗਾਈ ਦਾ ਅਸਰ ਤਾਂ ਹੁਣ ਹੈਗਾ ਹੀ ਆ ਕਿ ਹਰ ਇੱਕ ਚੀਜ਼ਾਂ ਮਹਿੰਗੀਆਂ ਨੇ, ਥੋੜ੍ਹਾ ਥੋੜ੍ਹਾ ਪਿਛਲੇ ਸਾਲ ਨਾਲੋਂ ਰੇਟ ਥੋੜ੍ਹਾ ਵਧ ਹੀ ਗਿਆ, ਬਟ ਫਿਰ ਵੀ ਇਹ ਹੈ ਕਿ ਨੋਰਮਲ ਦੁਕਾਨ ਲੈਣ ਨਾਲੋਂ ਤੇ ਇਹਨਾਂ ਦਾ ਰੇਟ ਫਿਰ ਵੀ ਠੀਕ ਹੈ, ਜਾਇਜ਼ ਹੈ।
ਜਿੱਥੇ ਕਿ ਲੋਹੜੀ ਦੇ ਤਿਉਹਾਰ ਨੂੰ ਕੁਝ ਦਿਨ ਹੀ ਰਹਿ ਗਏ ਹਨ, ਉੱਥੇ ਹੀ ਲੁਧਿਆਣੇ ਦੇ ਦਰੇਸੀ ਗਰਾਊਂਡ ਦੇ ਵਿੱਚ ਲੋਹੜੀ ਦੇ ਤਿਉਹਾਰ ਨੂੰ ਲੈ ਕੇ ਦੁਕਾਨਾਂ ਦੇ ਵਿੱਚ ਅਲੱਗ-ਅਲੱਗ ਪ੍ਰਕਾਰ ਦੇ ਪਤੰਗ ਦੁਕਾਨਦਾਰਾਂ ਵੱਲੋਂ ਲਿਆਂਦੇ ਗਏ ਹਨ। ਇਸ ਦੌਰਾਨ ਉੱਥੇ ਦੁਕਾਨਦਾਰਾਂ ਵੱਲੋਂ ਕਿਹਾ ਗਿਆ ਕਿ ਇਸ ਵਾਰ ਸਾਡੇ ਕੋਲ ਕਈ ਨਵੇਂ ਪ੍ਰਕਾਰ ਦੀ ਵੈਰਾਈਟੀਆਂ ਆਈਆਂ ਹਨ, ਜਿਸ ਦੇ ਨਾਲ ਨੌਜਵਾਨ ਅਤੇ ਬੱਚਿਆਂ ਨੂੰ ਇਹ ਪਤੰਗ ਵਿੱਚ ਵੈਰਾਈਟੀਆਂ ਦੇਖ ਕੇ ਬਹੁਤ ਜ਼ਿਆਦਾ ਖੁਸ਼ੀ ਹੋਵੇਗੀ ਅਤੇ ਨਾਲ ਦੇ ਨਾਲ ਪੁਰਾਣੇ ਸਮੇਂ ਦੇ ਡਿਜ਼ਾਈਨ ਵੀ ਪਤੰਗਾਂ ਵਿੱਚ ਲਿਆਂਦੇ ਗਏ ਹਨ। ਉੱਥੇ ਹੀ ਦੁਕਾਨਦਾਰਾਂ ਵੱਲੋਂ ਲੋਕਾਂ ਨੂੰ ਚਾਈਨਾ ਡੋਰ ਇਸਤੇਮਾਲ ਕਰਨ ਤੋਂ ਮਨਾ ਕੀਤਾ ਗਿਆ। ਉੱਥੇ ਹੀ ਉਹਨਾਂ ਵੱਲੋਂ ਕਿਹਾ ਗਿਆ ਕਿ ਪਤੰਗ ਉਡਾਉਣ ਸਮੇਂ ਹੱਥਾਂ ਵਿੱਚ ਪਾਉਣ ਵਾਲੇ ਗਲਵਜ਼ ਵੀ ਹੁਣ ਬਾਜ਼ਾਰ ਦੇ ਵਿੱਚ ਆ ਗਏ ਹਨ, ਜਿਸ ਦੇ ਨਾਲ ਲੋਕ ਹੋਰ ਸੇਫਟੀ ਦੇ ਨਾਲ ਪਤੰਗ ਉਡਾ ਸਕਣਗੇ। ਇਸ ਦੌਰਾਨ ਦੁਕਾਨਦਾਰਾਂ ਨੇ ਕਿਹਾ ਕਿ ਪਤੰਗਾਂ ਦੀ ਕੀਮਤਾਂ ਵਿੱਚ ਕੁਝ ਵਾਧਾ ਤਾਂ ਹੋਇਆ, ਪਰੰਤੂ ਲੋਕਾਂ ਵੱਲੋਂ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਜ਼ਿਆਦਾ ਤੋਂ ਜ਼ਿਆਦਾ ਪਤੰਗ ਖਰੀਦੇ ਜਾ ਰਹੇ ਹਨ। ਉੱਥੇ ਹੀ ਲੋਕਾਂ ਵੱਲੋਂ ਵੀ ਇਸ ਦੌਰਾਨ ਬਾਜ਼ਾਰਾਂ ਵਿੱਚ ਪਹਿਲਾਂ ਪਹੁੰਚ ਕੇ ਲੋਹੜੀ ਦੇ ਪਤੰਗਾਂ ਦੇ ਲਈ ਖਰੀਦਦਾਰੀ ਕੀਤੀ ਜਾ ਰਹੀ ਹੈ। ਉੱਥੇ ਹੀ ਲੋਕਾਂ ਵੱਲੋਂ ਵੀ ਚਾਈਨਾ ਡੋਰ ਦਾ ਇਸ ਵਾਰ ਬਾਈਕਾਟ ਕੀਤਾ ਗਿਆ।
ਮੇਰਾ ਨਾਮ ਸੰਜੀਵ ਖੁਰਾਨਾ ਔਰ ਦਰੇਸੀ kite ਐਸੋਸੀਏਸ਼ਨ ਦੀ ਤਰਫ ਤੋਂ ਸਭ ਤੋਂ ਪਹਿਲੇ ਤਾਂ ਮੈਂ ਨਵੇਂ ਸਾਲ ਦੀਆਂ ਸ਼ੁਭਕਾਮਨਾਵਾਂ ਔਰ ਸਭ ਨੂੰ ਹੈਪੀ ਲੋਹੜੀ ਦੀ ਵਿਸ਼ਿਸ਼ ਕਰੂੰਗਾ। ਹਾਂਜੀ,
ਜਿਵੇਂ ਸਰ ਪਤੰਗਾਂ ਦਾ ਸੀਜ਼ਨ ਆ ਚੁੱਕਾ, ਕਿਹੜੇ ਕਿਹੜੇ ਪ੍ਰਕਾਰ ਦੇ ਪਤੰਗ ਆਏ ਆ ਤੇ ਕੀ ਖਾਸ ਹੈ ਇਸ ਵਾਰ?
ਇਸ ਵਾਰ ਪਤੰਗ ਦੇ ਕੰਮ ਦੇ ਵਿੱਚ ਥੋੜ੍ਹੀ ਤੇਜ਼ੀ ਹੈ। ਜਿਸ ਤਰ੍ਹਾਂ ਕਿ ਦੇਖਿਆ ਗਿਆ ਲਾਸਟ ਈਅਰ ਜਿਸ ਤਰ੍ਹਾਂ ਇਨਫਲੇਸ਼ਨਸ ਇੰਕਰੀਜ਼ ਹੋਈਆਂ, ਮੋਦੀ ਸਾਹਿਬ ਨੇ ਮਹਿੰਗਾਈ ਇੰਕਰੀਜ਼ ਕੀਤੀ ਹੈ, ਦੁੱਧ ਦੇ ਰੇਟ ਵੱਧ ਗਏ, ਹਰ ਚੀਜ਼ ਵੱਧ ਗਈ। ਇਸੇ ਤਰੀਕੇ ਲੇਬਰ ਵੀ ਥੋੜ੍ਹੀ ਬਹੁਤੀ ਇੰਕਰੀਜ਼ ਹੋਈ ਹੈ, ਜਿਹਦੇ ਕਰਕੇ ਪਤੰਗ ਦੇ ਪ੍ਰਾਈਸਿਸ ਵੀ ਥੋੜ੍ਹੇ ਇੰਕਰੀਜ਼ ਹੈ। ਔਰ ਇਸ ਵਾਰ ਮਾਰਕੀਟ ਦੇ ਵਿੱਚ ਜਿੱਦਾਂ ਕਿ ਡਿਮਾਂਡ ਹੁੰਦੀ ਬੱਚਿਆਂ ਦੀ ਕਿ ਬੱਚੇ ਚਾਹੁੰਦੇ ਵੀ ਸਾਨੂੰ ਕੁਝ ਡਿਫਰੈਂਟ, ਜਾਂ ਹਰ ਕੋਈ ਪਰਸਨ ਨਹੀਂ ਚਾਹੁੰਦਾ ਕਿ ਮੈਂ ਕੋਈ ਡਿਫਰੈਂਟ ਹੀ ਐਸੀ ਚੀਜ਼ ਬਣਾਵਾਂ ਮੈਨੂੰ ਚਾਰ ਮਹੱਲੇ ਵਾਲੇ ਦੇਖਣ। ਸੋ ਉਸ ਅਕੋਰਡਿੰਗ ਬੜੀ ਡਿਫਰੈਂਟ ਵੈਰਾਈਟੀਜ਼ ਆਈਆਂ ਹੋਈਆਂ ਨੇ।
ਕੀ ਕੀ ਹੈ ਉਹਨਾਂ ਵਿੱਚ ਖਾਸ?
ਉਸ ਤੋਂ ਪਹਿਲੇ ਤਾਂ ਇੱਕ ਸਭ ਤੋਂ ਪਹਿਲੇ ਕੁਛ ਲੋਹੜੀ ਵਾਲੇ ਵਿਸ਼ਿਜ਼ ਹੈ, ਕੁਛ ਇਸ ਤਰ੍ਹਾਂ ਦੀਆਂ ਕਾਈਟਸ ਹੈਗੀਆਂ ਜਿਹਦੇ 'ਚ ਕਿ ਲੋਹੜੀ ਵਿਸ਼ ਕਰਦੇ ਆ ਸਭ ਨੂੰ, ਔਰ ਕੁਛ ਇਸ ਤਰ੍ਹਾਂ ਦੀ ਸਨੇਕਸ ਦੀਆਂ ਆਈਟਮਸ ਹੈਗੀਆਂ ਵਾ, ਕੁਛ ਇਸ ਤਰ੍ਹਾਂ ਦੇ ਓਲਡ ਕਲਚਰ ਝੰਡੇ ਹੈਗੇ ਆ ਕਿ ਜਿੱਦਾਂ ਕਿ ਮਤਲਬ ਆਪਾਂ ਨਾਈਨਟੀ ਏਟੀ ਏਟੀ ਫਾਈਵ ਦੇ ਵਿੱਚ ਆਪਾਂ ਉਡਾਉਂਦੇ ਸੀ, ਮਾਵਾਂ ਬਣਾ ਕੇ ਦਿੰਦੀਆਂ ਸੀ ਬੱਚਿਆਂ ਨੂੰ, ਇਹ ਚੀਜ਼ਾਂ ਹੈਗੀਆਂ। ਕੁਛ ਫਲੈਗਸ, ਅੱਜ ਕੱਲ੍ਹ ਲੋਕੀ ਫਲੈਗਸ ਬਹੁਤ ਲਾਈਕ ਕਰ ਰਹੇ ਨੇ, ਕੈਨੇਡਾ ਦਾ ਫਲੈਗਸ ਬੜਾ ਲਾਈਕ ਹੋ ਰਿਹਾ ਔਰ ਅਮਰੀਕਾ ਦਾ ਫਲੈਗ ਬੜਾ ਲਾਈਕ ਹੋ ਰਿਹਾ। ਇਸੇ ਤਰੀਕੇ ਨਾਲ ਬਾਕੀ ਆਸਟ੍ਰੇਲੀਆ ਆਸਟ੍ਰੇਲੀਆ ਵੀ ਬੜੇ ਲਾਈਕ ਹੋ ਰਹੇ ਨੇ। ਇਹ ਚੀਜ਼ਾਂ ਦੀ ਪ੍ਰੋਪਰ ਡਿਮਾਂਡ ਹੈ।
ਜਿਵੇਂ ਬੱਚਿਆਂ ਦੇ ਲਈ ਖਾਸ ਜਿਵੇਂ ਕੋਈ ਵਰਾਇਟੀ ਹੋਵੇ?
ਬੱਚੇ ਲਈ ਸਭ ਤੋਂ ਪਹਿਲੇ ਤਾਂ ਮੈਂ ਕਹਿਣਾ ਚਾਹੂੰਗਾ ਕਿ ਬੱਚਿਓ, ਆਪਣਾ ਪ੍ਰੀਕੋਸ਼ਨ ਯੂਜ਼ ਕਰਕੇ ਚੱਲਣਾ, ਪਤੰਗ ਉਡਾਉਣਾ ਹੈ ਤਾਂ ਆਪਣੀ ਸੇਫਟੀ ਜ਼ਰੂਰ ਯੂਜ਼ ਕਰਨਾ। ਮਾਰਕੀਟ 'ਚ ਗਲਵਜ਼ ਆ ਚੁੱਕੇ ਨੇ। ਮਾਰਕੀਟ ਦੇ ਵਿੱਚ ਜੋ ਪਾਕਿਸਤਾਨੀ ਆਪਾਂ ਦੇਖਦੇ ਹਾਂ ਕਿ ਪਾਕਿਸਤਾਨੀ ਪਹਿਲੇ ਉਡਾਉਂਦੇ ਹੁੰਦੇ ਸੀਗੇ, ਉਸ ਚੀਜ਼ਾਂ ਦੇ ਵਿੱਚ ਇੰਡੀਆ ਦੇ ਵਿੱਚ ਵੀ ਗਲਵਜ਼ ਆ ਚੁੱਕੇ ਨੇ, ਸੇਫਟੀ ਪਰਪਜ਼ ਲਈ ਯੂਜ਼ ਕਰੋ।
ਬੱਚਿਆਂ ਦੇ ਲਈ ਕੋਈ ਖਾਸ ਕਾਰਟੂਨ ਵਾਲੇ ਪਤੰਗ ਹੋਣ?
ਹਾਂ, ਬੱਚੇ ਲਈ ਕਾਫੀ ਕਾਰਟੂਨ ਵਾਲੀ ਵੈਰਾਈਟੀਜ਼ ਹੈਗੀਆਂ, ਬਟ ਅੱਜ ਕੱਲ੍ਹ ਬੱਚੇ ਵੀ ਸਿਆਣੇ ਹੋ ਗਏ ਨੇ, ਉਹ ਵੀ ਕੁਝ ਡਿਫਰੈਂਟ ਹੀ ਭਾਲਦੇ ਨੇ। ਕਾਰਟੂਨ ਕੂਟਨ ਦਾ ਜ਼ਮਾਨਾ ਤਾਂ ਆਲਮੋਸਟ ਚਲਾ ਹੀ ਗਿਆ।
ਤੇ ਕਿਸੇ ਸੈਲੀਬ੍ਰਿਟੀ ਦੀ ਖਾਸ ਕੋਈ?
ਸੈਲੀਬ੍ਰਿਟੀ ਪਹਿਲੇ ਥੋੜ੍ਹੇ ਪੋਲੀਟੀਸ਼ੀਅਨਸ ਦੇ kite ਚੱਲ ਰਹੇ ਸੀ ਜਦ ਤੱਕ ਇਲੈਕਸ਼ਨ ਸੀਗੇ। ਜਦੋਂ ਇਲੈਕਸ਼ਨਸ ਖਤਮ ਹੋ ਗਏ ਤੇ ਉਸ ਤੋਂ ਬਾਅਦ ਹੁਣ ਤਾਂ ਕੁਝ ਡਿਫਰੈਂਟ ਕਾਈਟਸ ਹੈ, ਜਿਸ ਤਰ੍ਹਾਂ ਕਿ ਆਹ ਦੇਖੋ, ਇੱਕ ਡਿਫਰੈਂਟ ਲੁੱਕ ਵਾਲੇ ਕਾਈਟਸ ਹੈ ਔਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਮਿਹਨਤ ਕੀਤੀ ਗਈ ਹੈ ਪਤੰਗ ਦੇ ਉੱਤੇ ਔਰ ਬੱਚੇ ਚੀਜ਼ਾਂ ਨੂੰ ਲਾਈਕ ਕਰਦੇ ਆ।
ਤੇ ਕੰਟਰੀ ਵਾਈਜ਼ ਪਤੰਗ ਵੀ ਆਏ ਹੈ, ਜਿਵੇਂ ਦੁਬਈ ਦੁਬਈ ਦੇ?
ਹਾਂ, ਮੈਂ ਪਹਿਲੇ ਐਕਸਪਲੇਨ ਕਰ ਚੁੱਕਾ ਵੀ ਦੇਖੋ ਵੀ ਕੁਝ ਦੁਬਈ ਦੀਆਂ ਤੁਕਲਸ ਵਗੈਰਾ ਹੈਗੀਆਂ ਜਿਹੜੀਆਂ ਦੁਬਈ ਮੈਂਸ਼ਨਡ ਹੈ, ਕੁਝ ਇੰਡੀਆ ਮੈਂਸ਼ਨਡ ਹੈ, ਕੁਝ ਦੇ ਉੱਤੇ ਕੁਝ ਕੁਛ ਮੋਟੋ ਜਾਂ ਕੁਝ ਵਟਸੋਐਵਰ ਉਹ ਚੀਜ਼ਾਂ ਮੈਂਸ਼ਨਡ ਹੈਗੀਆਂ।
ਯਾਨੀ ਕਿ ਵੱਖਰੇ ਵੱਖਰੇ ਕੈਟਾਗਰੀ ਦੀ ਜਗ੍ਹਾ ਵੱਖਰੇ ਵੱਖਰੇ ਕੰਟਰੀ ਦੇ ਜਿਹੜੇ ਪਤੰਗ ਨੇ ਉਹ ਵੀ ਨੇ।
ਹਾਂ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਪੰਜਾਬ ਦੇ ਵਿੱਚ ਇੱਕ ਸਕੋਪ ਚੱਲ ਰਿਹਾ ਹੈ ਆਊਟ ਆਫ ਇੰਡੀਆ ਜਾਣ ਦਾ, ਤਾਂ ਉਸ ਚੀਜ਼ ਨੂੰ ਵੀ ਲਾਈਕ ਕਰਦੇ ਹੋਏ ਸਾਰੇ ਕੁਝ ਚੱਲ ਰਿਹਾ। ਜਿਸ ਤਰ੍ਹਾਂ ਕਿ ਇੱਕ ਕੈਨੇਡਾ ਦੇ ਵਿੱਚ ਪੰਜਾਬੀ ਮੇਲਾ ਲੱਗਿਆ ਸੀਗਾ, ਉੱਥੇ ਅਸੀਂ ਕੈਨੇਡਾ ਦੇ ਫਲੈਗਸ ਵਾਲੇ ਪਤੰਗ ਵੀ ਭੇਜੇ ਆ।
ਤੇ ਜੇ ਮਹਿੰਗਾਈ ਦੀ ਗੱਲ ਕਰੀਏ, ਮਹਿੰਗਾਈ ਦਾ ਕਿੰਨਾ ਅਸਰ ਹੈ?
ਮਹਿੰਗਾਈ ਦੀ ਗੱਲ ਕਰੀਏ ਤੇ ਦੇਖੋ ਜੀ, ਹਰ ਪ੍ਰੋਡਕਟ ਦੇ ਉੱਤੇ ਮਹਿੰਗਾਈ ਦੀ ਮਾਰ ਪਈ ਹੈ। ਇਸੇ ਤਰੀਕੇ ਪਤੰਗ ਦੇ ਉੱਤੇ ਵੀ ਮਹਿੰਗਾਈ ਦੀ ਮਾਰ ਪਈ ਹੈ, ਜਿਹਦੇ ਕਰਕੇ ਕਿ ਤੀਲਾ ਬਹੁਤ ਜ਼ਿਆਦਾ ਮਹਿੰਗਾ ਹੋ ਗਿਆ, ਪਤੰਗ ਦੇ ਰੇਟਸ ਕੁਛ ਹਾਈ ਹੋ ਗਏ ਨੇ।
ਰੇਟ ਵਧਣ ਨਾਲ ਤੁਹਾਡੇ ਸੇਲ 'ਤੇ ਵੀ ਫਰਕ ਪਿਆ?
ਨਹੀਂ, ਕੋਈ ਫਰਕ ਨਹੀਂ, ਕਿਉਂਕਿ ਇਹ ਬੜਾ ਸਸਤਾ ਜਿਹਾ ਤਿਉਹਾਰ ਹੈ, ਬੜਾ ਸ਼ੌਕੀਨ ਸ਼ੌਕੀਨਾਂ ਦਾ ਤਿਉਹਾਰ ਹੈ ਵੀ ਕੋਈ ਵੀ ਅਗਰ ਆਪਾਂ ਦੇਖਿਆ ਜਾਵੇ ਕਿ ਦਸ ਹਜ਼ਾਰ ਦੇ ਪਟਾਕੇ ਲੈਣੇ ਦਸ ਮਿੰਟ ਦੇ ਵਿੱਚ ਖਤਮ ਹੋ ਜਾਂਦੇ ਆ। ਇਹ ਤਾਂ ਇੱਕ ਹਜ਼ਾਰ ਰੁਪਏ ਨਾਲ ਤੁਸੀਂ ਬਹੁਤ ਵਧੀਆ ਇੰਜੋਏ ਕਰ ਸਕਦੇ ਹੋ, ਸਾਰਾ ਦਿਨ ਇੰਜੋਏ ਕਰ ਸਕਦੇ ਹੋ।
ਮਤਲਬ ਗ੍ਰਾਹਕ ਆ ਰਹੇ ਲੈਣ ਲਈ?
ਹਾਂ, ਦੇਖੋ, ਅਸੀਂ ਹੋਲਸੇਲ ਕਰਦੇ ਹਾਂ, ਸਾਡੇ ਲਈ ਤਾਂ ਆਲ ਓਵਰ ਬਹੁਤ ਹੀ ਵਧੀਆ ਚੱਲ ਰਿਹਾ ਔਰ ਗਾਹਕ ਦੀ ਡਿਮਾਂਡ ਵੀ ਆ ਔਰ ਰੱਬ ਦੀ ਕਿਰਪਾ ਨਾਲ ਸੇਲ ਵੀ ਹੈ।
ਪਤੰਗ ਕਿਹੜੀ ਕਿਹੜੀ ਜਗ੍ਹਾ ਤੋਂ ਆ ਰਹੇ ਇਸ ਟਾਈਮ?
ਆਉਣ ਵਾਲੇ ਦਿਨਾਂ
ਇਸ ਟਾਈਮ ਅਸੀਂ ਰੈਸਟ ਆਫ ਇੰਡੀਆ ਕੰਮ ਕਰ ਰਹੇ ਹਾਂ ਜੀ। ਮਹਾਰਾਸ਼ਟਰ ਦੇ ਵਿੱਚ ਅਸੀਂ ਪ੍ਰੋਪਰ ਮਾਲ ਭੇਜਿਆ, ਹੈਦਰਾਬਾਦ 'ਚ ਮਾਲ ਗਿਆ, ਗੁਜਰਾਤ ਸਾਰਾ ਕਵਰ ਕਰਦੇ ਹਾਂ ਅਸੀਂ, ਪੰਜਾਬ ਔਰ ਹਰ ਰਾਜਸਥਾਨ ਸਾਰਾ ਕਵਰ ਕਰਦੇ ਹਾਂ ਜੀ ਅਸੀਂ।
ਤੇ ਸਰ ਚਾਈਨਾ
ਤੇ ਚਾਈਨਾ ਡੋਰ ਨੂੰ ਲੈ ਕੇ ਕਿੰਨੀ ਕੁ ਡਿਮਾਂਡ ਆ ਮਾਰਕੀਟ ਵਿੱਚ, ਕਿੰਨੇ ਕੁ ਚਾਈਨਾ ਡੋਰ?
ਦੇਖੋ ਜੀ, ਜਿੱਥੇ ਤੱਕ ਮੈਂ ਕਹਿਣਾ ਚਾਹੂੰਗਾ ਕਿ ਪ੍ਰਸ਼ਾਸਨ ਇਸ ਚੀਜ਼ ਨੂੰ ਰੋਕ ਨਹੀਂ ਪਾਇਆ ਵੀ ਚਾਈਨਾ ਡੋਰ ਮਾਰਕੀਟ ਦੀ, ਚਲੋ ਪਤੰਗ ਬਾਜ਼ਾਰ 'ਚ ਤਾਂ ਨਹੀਂ ਵਿਕਦੀ, ਪਰ ਹੁਣ ਗਲੀ ਗਲੀ ਡੋਰ ਵਿਕਦੀ ਆ। ਉਹਦਾ ਕਾਰਨ ਕੀ ਹੈਗਾ? ਕਿਉਂਕਿ ਜਿਹੜੇ ਅਸੀਂ ਮੇਨ ਕੰਮ ਕਰਨ ਵਾਲੇ 'ਚ ਅਸੀਂ ਤਾਂ ਪ੍ਰਸ਼ਾਸਨ ਨੂੰ ਲਿਖ ਕੇ ਦਿੱਤਾ ਕਿ ਅਸੀਂ ਨਹੀਂ ਕੰਮ ਕਰਾਂਗੇ, ਪਰ ਜਿਹੜੇ ਲੋਕ ਟਿਊਸ਼ਨ ਸੈਂਟਰਸ ਹੋ ਗਏ, ਜਿੰਮ ਹੋ ਗਏ ਜਾਂ ਹੇਅਰ ਡਰੈਸਸ ਦੀ ਦੁਕਾਨਾਂ ਹੋ ਗਈਆਂ ਜਾਂ ਐਸਾ ਜਿੱਥੇ ਕਿ ਬੱਚਿਆਂ ਦਾ ਗੜ੍ਹ ਹੁੰਦਾ, ਜਿੱਥੇ ਕਿ ਡਾਂਸ ਕਲਾਸਿਸ ਹੋ ਗਈਆਂ, ਇਹਨਾਂ ਜਗ੍ਹਾ 'ਤੇ ਡੋਰ ਵਿਕ ਰਹੀ ਹੈ। ਕਿਉਂ? ਕਿਉਂਕਿ ਉੱਥੇ ਕੋਈ ਦੇਖਦਾ ਨਹੀਂ, ਕੋਈ ਪਹਿਚਾਣ ਨਹੀਂ ਕਰਦਾ, ਉਹ ਹਿਡਨ ਹੀ ਤਰੀਕੇ ਨਾਲ ਚਲੀ ਜਾਂਦੀ ਹੈ। ਅੱਜ ਇੱਕ ਪਤੰਗ ਦੀ ਦੁਕਾਨ ਵਾਲੇ ਨੂੰ ਇੱਕ ਚੋਰ ਸਮਝਿਆ ਜਾਂਦਾ, ਇੱਕ ਗਲਤ ਨਿਗਾਹ ਨਾਲ ਦੇਖਿਆ ਜਾਂਦਾ ਕਿ ਯਾਰ ਇਹ ਚਾਈਨਾ ਡੋਰ ਵੇਚਦਾ ਹੋਏਗਾ, ਬਟ ਉਹਨੂੰ ਕੀ ਪਤਾ ਵੀ ਅਸੀਂ ਲੋਕਾਂ ਨੇ ਤਾਂ ਬੰਦ ਹੀ ਕਰਤਾ, ਕਿਉਂਕਿ ਅਸੀਂ ਪ੍ਰਸ਼ਾਸਨ ਦੇ ਹੱਥ ਬੰਨ੍ਹ ਕੇ ਦੇ ਦਿੱਤੇ ਆਪਣੇ ਕਿ ਨਹੀਂ ਜੀ, ਅਸੀਂ ਤੁਹਾਡੇ ਨਾਲ ਕੋਆਪਰੇਟ ਕਰਨ ਨੂੰ ਤਿਆਰ ਹਾਂ, ਅਸੀਂ ਖੁਦ ਚਾਹੁੰਦੇ ਬੰਦ ਹੋ ਜੇ, ਕਿਉਂਕਿ ਅੱਜ ਮੇਰਾ ਬੱਚਾ ਵੀ ਹੈ, ਕੱਲ੍ਹ ਨੂੰ ਕਿਸੇ ਦਾ ਬੱਚਾ ਵੀ ਹੈ, ਅਗਰ ਸੱਟ ਲੱਗਦੀ ਹੈ ਤਾਂ ਉਹ ਦੁਖਦਾਈ ਹੈ ਜੀ। ਬਟ ਇਹ ਲੋਕ ਅਸੀਂ ਪ੍ਰੋਫੈਸ਼ਨ ਛੱਡ ਕੇ ਸਾਡਾ ਪ੍ਰੋਫੈਸ਼ਨ ਕੁਝ ਲੋਕਾਂ ਹੋਰ ਨੇ ਅਡੋਪਟ ਕਰ ਲਿਆ, ਜਿਹਦੇ ਕਰਕੇ ਕਿ ਗਲੀ ਗਲੀ ਦੇ ਵਿੱਚ ਇਹ ਚੀਜ਼ ਚਲੀ ਜਾ ਚੁੱਕੀ ਹੈ।
ਚਾਈਨਾ ਡੋਰ ਵਿਕਣ ਦੇ ਨਾਲ ਤੁਹਾਡੇ ਸੇਲ 'ਤੇ ਵੀ ਫਰਕ ਪੈ ਰਿਹਾ ਹੋਵੇ ਡੋਰ ਦੇ?
ਦੇਖੋ, ਅੱਜ ਦੀ ਡੇਟ ਦੇ ਵਿੱਚ ਅਗਰ ਦੇਖਿਆ ਜਾਵੇ ਕਸਟਮਰ ਦੀ ਇੱਕ ਮਜਬੂਰੀ ਬਣ ਚੁੱਕੀ ਹੈ, ਕਿਉਂਕਿ ਚਾਈਨਾ ਡੋਰ ਇੰਨੀ ਕੁ ਸਸਤੀ ਮਿਲ ਜਾਂਦੀ ਹੈ ਕਿ ਅਗਰ ਇੰਡੀਅਨ ਡੋਰ ਅਗਰ ਆਪਾਂ ਚਾਹੀਏ ਉਸ ਚੀਜ਼ ਨੂੰ, ਔਰ ਉਹ ਤੋਂ ਹੀ ਮੈਂ ਕਹਿੰਦਾ ਚਾਈਨਾ ਡੋਰ ਤੋਂ ਵੀ ਘਾਤਕ ਧਾਗੇ ਆ, ਸਟਰੈਂਥ ਦੇ ਵਿੱਚ ਮੋਟੇ ਧਾਗੇ ਆ, ਬਟ ਉਹਨਾਂ ਦੀ ਕੋਸਟ ਇੰਨੀ ਹਾਈ ਹੈ ਕਿ ਆਪਾਂ ਉਹਦਾ ਕੰਪੀਟੀਸ਼ਨ ਹੀ ਨਹੀਂ ਕਰ ਪਾਉਂਦੇ, ਤੋ ਇਸ ਕਰਕੇ ਉਹ ਸਸਤੀ ਹੋਣ ਕਰਕੇ ਵਿਕਦੀ ਹੈ।
ਪ੍ਰਸ਼ਾਸਨ ਨੂੰ ਅਪੀਲ ਕਰਨ ਦੇ?
ਲੋਕਾਂ ਨੂੰ ਕੀ ਅਪੀਲ?
ਪਬਲਿਕ ਨੂੰ ਮੈਂ ਸਰ ਮੈਂ ਸ਼ੁਰੂ ਤੋਂ ਸਾਡੇ ਖੁਰਾਣਾ ਕਾਈਟਸ ਦਾ ਇੱਕ ਮੋਟੋ ਰਿਹਾ ਕਿ ਨੋ ਮੋਰ ਚਾਈਨਾ ਡੋਰ। ਅਸੀਂ ਫਿਰ ਵੀ ਬਾਰ-ਬਾਰ ਰਿਕੁਐਸਟ ਕਰਦੇ ਹਾਂ ਕਸਟਮਰ ਨੂੰ ਕਿ ਪਲੀਜ਼ ਨਾ ਵੇਚੋ, ਨਾ ਵੇਚੋ, ਨਾ ਵੇਚੋ, ਨਾ ਖਰੀਦੋ। ਇਹ ਤਾਂ ਪ੍ਰਸ਼ਾਸਨ ਨੂੰ ਜਾਂ ਤਾਂ ਇਹਨੂੰ ਖੋਲ੍ਹ ਦੇਣਾ ਚਾਹੀਦਾ ਵੀ ਜਦੋਂ ਕੋਈ ਬੰਦਾ ਨਹੀਂ ਸੁਣਦਾ ਹੈਗਾ ਤਾਂ ਉਹਨੂੰ ਜਾਣ ਦਿਓ ਉੱਧਰਲੀ ਤਰਫ। ਫਿਰ ਅੱਜ ਦੀ ਡੇਟ 'ਚ ਲੁੱਕ ਛੁਪ ਕੇ ਵੀ ਤਾਂ ਵਿਕਦੀ ਪਈ, ਇਸ ਤੋਂ ਵਧੀਆ ਇਹਨੂੰ ਓਪਨ ਹੀ ਕਰ ਦੇਣਾ ਚਾਹੀਦਾ, ਜਾਓ ਲੈ ਲਓ, ਫਿਰ ਜਿੱਦਾਂ ਤੁਹਾਨੂੰ ਠੀਕ ਲੱਗਦਾ ਉੱਦਾਂ ਕਰੋ। ਸੋ ਪ੍ਰਸ਼ਾਸਨ ਨੂੰ ਮੈਂ ਇਹੀ ਬੇਨਤੀ ਕਰੂੰਗਾ ਵੀ ਕਿਸੇ ਤਰੀਕੇ ਨਾਲ ਜਾਂ ਤਾਂ ਇਹਨੂੰ ਕੰਟਰੋਲ 'ਚ ਕਰ ਲਓ ਜਾਂ ਇਹਨੂੰ ਖੁੱਲ੍ਹਾ ਛੱਡ ਦਿਓ, ਦੋ ਹੀ ਗੱਲਾਂ, ਤਾਂ ਇਸ ਚੀਜ਼ 'ਤੇ ਨੱਥ ਪੈ ਸਕਦੀ ਹੈ। ਅਦਰਵਾਈਜ਼ ਸਭ ਪਬਲਿਕ ਖੁਦ ਅਵੇਅਰ ਹੈ, ਪਬਲਿਕ ਨੂੰ ਪਤਾ ਹੈ ਕਿ ਚਾਕੂ ਨਾਲ ਹੱਥ ਵੱਢਣਾ ਜਾਂ ਸੇਬ ਵੱਢਣਾ, ਪਬਲਿਕ ਨੂੰ ਪਤਾ ਇਸ ਗੱਲ ਬਾਰੇ।
ਰਿਸ਼ਵ ਕਪੂਰ।
ਸਰ, ਆਪਣੀ ਕਾਹਦੀ ਦੁਕਾਨ ਹੈ ਤੇ ਕਿੱਥੇ ਹੈ?
ਸਾਡਾ ਸੀਜ਼ਨਲ ਕੰਮ ਹੈ ਜੀ, ਫੈਸਟੀਵਲ।
ਦਰੇਸੀ ਰੋਡ 'ਤੇ ਹੈ ਜੀ।
ਜਿਵੇਂ ਪਤੰਗਾਂ ਦਾ ਸੀਜ਼ਨ ਆ ਗਿਆ, ਕਿਹੜੇ ਕਿਹੜੇ ਪ੍ਰਕਾਰ ਦੇ ਪਤੰਗ ਆਏ ਤੇ ਕਿੱਥੋਂ ਕਿੱਥੋਂ ਆਏ ਹੈ?
ਇਹ ਬਾਹਰੋਂ ਆਉਂਦੇ ਜੀ, ਅਹਿਮਦਾਬਾਦ ਤੋਂ ਆਉਂਦਾ ਜੀ ਪਲਾਸਟਿਕ ਦਾ ਪਤੰਗ ਸਾਰੇ ਤਰ੍ਹਾਂ ਦੇ, ਠੀਕ ਹੈ ਜੀ। ਇਹ ਫਾਰਮੇਸੀ ਵਾਲਾ ਪਤੰਗ ਹੈ ਜੀ, ਇਹ ਡੋਰੇਮੋਨ ਵਾਲਾ ਪਤੰਗ ਹੈ ਜੀ, ਕਾਰਟੂਨ ਵਾਲਾ। ਇਹ ਕਰਨ ਔਜਲਾ ਵਾਲਾ ਪਤੰਗ ਹੈ ਜੀ। ਕਰੈਕਟਰ ਬਣੇ ਹੁੰਦੇ ਸਾਰੇ ਐਚ ਬੱਬੂ ਮਾਨ ਵਗੈਰਾ ਵਗੈਰਾ, ਗੁਰਦਾਸ ਮਾਨ, ਅਲੱਗ ਅਲੱਗ ਤਰ੍ਹਾਂ ਦੀਆਂ ਪਿਕਚਰ ਬਣੀ ਹੁੰਦੀਆਂ। ਇਹ ਸਾਰੇ ਕੋਈ ਕਾਨਪੁਰ ਤੋਂ ਆਉਂਦਾ, ਕੋਈ ਦਿੱਲੀੋਂ ਆਉਂਦਾ, ਕੋਈ ਅਹਿਮਦਾਬਾਦ ਤੋਂ ਆਉਂਦਾ, ਹਰ ਕੰਟਰੀ ਤੋਂ ਅਲੱਗ ਅਲੱਗ ਤਰ੍ਹਾਂ ਦਾ ਮਾਲ ਆਉਂਦਾ ਜੀ।
ਅਹ ਇਸ ਵਾਰੀ ਮਹਿੰਗਾਈ ਕਿੰਨੀ ਹੈ ਤੇ ਕਿੰਨਾ ਕੁ ਡਿਮਾਂਡ ਹੈ ਪਤੰਗ ਦੀ?
ਮਹਿੰਗਾਈ ਦੇ ਹਿਸਾਬ ਨਾਲ ਜੀ ਅੱਗੇ ਨਾਲੋਂ ਤਾਂ ਚੀਜ਼ ਮਹਿੰਗੀ ਹੈ, ਹਰ ਚੀਜ਼ ਮਹਿੰਗੀ ਹੋਈ ਹੋਈ ਹੈ। ਉਸ ਹਿਸਾਬ ਨਾਲ ਗਾਹਕੀ ਹਜੇ ਘੱਟ ਹੈ ਥੋੜ੍ਹੀ ਬਹੁਤੀ। ਐਵੇਂ ਗਾਹਕੀ ਲਾਸਟ ਦੇ ਚਾਰ ਦਿਨ ਚੱਲਦੀ ਹੈ ਜ਼ਿਆਦਾ।
ਬਾਕੀ ਹਲੇ ਸੀਜ਼ਨ ਨੂੰ ਟਾਈਮ ਆ ਤੇ ਲੱਗ- ਉਮੀਦ ਆ ਵੀ ਕੰਮ ਵਧੀਆ ਨਿਕਲੂ ਇਸ ਵਾਰੀ।
ਉਮੀਦ ਤਾਂ ਹੈਗੀ ਹੈ ਜੀ ਕਿ ਕੰਮ ਵਧੀਆ ਜਾਣਾ ਚਾਹੀਦਾ ਹਰ ਇੱਕ ਦਾ, ਬਾਕੀ ਦੇਖੋ।
ਤੇ ਇਸ ਵਾਰੀ ਕੋਈ ਖਾਸ ਵੈਰਾਈਟੀ ਆਈ ਹੋਵੇ?
ਖਾਸ ਵੈਰਾਈਟੀ ਤਾਂ ਜੀ ਇਹੀ ਚੱਲਦੀਆਂ ਮੇਨ ਬੱਚਿਆਂ ਦੀ, ਪੰਜ ਰੁਪਏ ਵਾਲਾ, ਦਸ ਰੁਪਏ ਵਾਲਾ ਪਤੰਗ ਮੇਨ ਚੱਲਦਾ, ਠੀਕ ਹੈ ਜੀ। ਇਹੀ ਮੇਨ ਚ ਇਹੀ ਅੱਛੀ ਵੈਰਾਈਟੀਆਂ ਆਉਣਗੀਆਂ ਬਥੇਰੀਆਂ। ਜਿਵੇਂ ਪਾਕਿਸਤਾਨੀ ਪਤੰਗ ਹੁੰਦਾ ਜੀ, ਇਹ ਲੱਗਾ ਹੋਇਆ, ਇਹ ਸ਼ੇਪ ਬਣੀ ਹੋਈ, ਇੱਕ ਨਾਮ ਦਿੱਤਾ ਹੋਇਆ ਪਾਕਿਸਤਾਨੀ ਪਤੰਗ ਦਾ।
ਇੱਕ ਚਾਈਨਾ ਡੋਰ ਨੂੰ ਵੀ ਲੈ ਕੇ ਮਾਰਕੀਟ ਵਿੱਚ ਕਿੰਨੀ ਕੁ ਡਿਮਾਂਡ ਆ ਤੇ?
ਚਾਈਨਾ ਡੋਰ ਦੀ ਬਿਲਕੁਲ ਵੀ ਕੋਈ ਡਿਮਾਂਡ ਨਹੀਂ ਹੈਗੀ ਹੁਣ। ਚਾਈਨਾ ਡੋਰ ਦੀ ਨਾਲ ਧਾਗੇ ਦੀ ਡੋਰ ਚੱਲ ਰਹੀ ਹੈ, Black Panther, New India, Red Panda ਵਗੈਰਾ ਵਗੈਰਾ।
ਫਿਰ ਵੀ ਕਈ ਥਾਂ ਤੇ ਚਾਈਨਾ ਦੇ ਡੋਰ ਦੇਖਣ ਨੂੰ ਮਿਲਦੇ ਆ, ਉਹਦੇ ਨਾਲ ਤੁਹਾਡੀ ਸੇਲ ਤੇ ਕੋਈ ਫਰਕ ਪੈਂਦਾ?
ਭਾਅ ਜੀ ਹੁਣ ਜ਼ਿਆਦਾਤਰ ਤਾਂ ਲੋਕ ਗਾਹਕ ਸੁਧਰ ਚੁੱਕੇ ਹੈ ਕਿ ਉਹ ਵੇਚ ਮੰਗਦੇ ਨਹੀਂ ਹੈ ਜੀ। ਬਾਕੀ ਦੁਕਾਨਦਾਰ ਵੀ ਕੋਈ ਵੇਚਦਾ ਨਹੀਂ ਹੁਣ, ਹਰ ਇੱਕ ਨੂੰ ਆਪਣੀ ਇੱਜ਼ਤ ਪਿਆਰੀ, ਇਸ ਕਰਕੇ ਹਰ ਕੋਈ ਕੋਟਨ ਦੀ ਡੋਰ ਵੇਚਦਾ ਜੀ, ਬਾਰਾਂ ਤਾਰ ਵਗੈਰਾ ਵਗੈਰਾ।
ਅਮਨਦੀਪ ਜੀ ਨਾਮ ਮੇਰਾ।
ਸਰ, ਕਿੱਥੇ ਆਏ ਹੋ?
ਅਸੀਂ ਆਏ ਹਾਂ ਦਰੇਸੀ ਗੁੱਡੇ ਲੈਣ।
ਤੇ ਕਿੰਨੇ ਕੁ ਗੁੱਡੇ ਲੈ ਲਏ, ਕਿਹੜੇ ਕਿਹੜੇ ਖਾਸ ਵਿਕ ਰਹੇ ਮਾਰਕੀਟ ਦੇ ਇਸ ਟਾਈਮ?
ਗੁੱਡੇ ਤਾਂ ਬਹੁਤ ਪ੍ਰਕਾਰ ਦੇ ਨੇ, ਪਰ ਗੁੱਡਿਆਂ ਦਾ ਰੇਟ ਬਹੁਤ ਮਹਿੰਗਾ ਹੈ ਨਾ, ਬਾਹਲੇ ਮਹਿੰਗੇ ਨੇ ਗੁੱਡੇ। ਅਤੇ ਬਾਕੀ ਦੇਖਦੇ ਹਾਂ ਹੁਣ, ਦੇਖਦੇ ਫਿਰਦੇ ਹਾਂ, ਗੁੱਡਾ ਦੇਖਦੇ ਹਾਂ ਕਿਹੜਾ ਲੈਂਦੇ ਹਾਂ।
ਮਤਲਬ ਮਹਿੰਗਾਈ ਦਾ ਪੂਰਾ ਅਸਰ।
ਪੂਰਾ ਜ਼ੋਰ ਹੈ, ਪੂਰਾ ਜ਼ੋਰ ਹੈ। ਗੁੱਡਾ ਜਿੱਥੇ ਪੰਜਾਂ ਦਾ ਹੁੰਦਾ ਸੀ ਉਹ ਦਸਾਂ ਦਾ ਹੋ ਗਿਆ, ਜਿੱਥੇ ਵੀਹ ਵਾਲਾ ਉਹ ਪੰਜਾਹ ਦਾ ਹੋ ਗਿਆ, ਮਤਲਬ ਅੱਗੇ ਅੱਗੇ ਵਧੀ ਜਾਂਦਾ ਰੇਟ, ਮਤਲਬ ਕੰਮ ਬਾਹਲਾ ਹਾਈ ਆ। ਹਾਂ ਹਾਂ, ਵਰਾਇਟੀ ਤਾਂ ਪੂਰੀ ਆ, ਵਧੀਆ ਗੁੱਡੇ ਸੋਹਣੇ ਨੇ।
ਤੇ ਵੈਰਾਈਟੀ ਵੀ ਪੂਰੀ ਹੈ ਮਾਰਕੀਟ 'ਚ?
ਲੋਹੜੀ ਵਧੀਆ ਮਨਾਵਾਂਗੇ, ਦੇਖਦੇ ਹਾਂ ਗੁੱਡੇ ਲੈਂਦੇ ਹਾਂ ਥੋੜ੍ਹੇ ਬਹੁਤੇ।
ਤੇ ਡੋਰ ਕਿਹੜਾ ਇਸਤੇਮਾਲ ਕਰਦੇ ਹੋ?
ਡੋਰ ਦੂਸਰੀ, ਚਾਈਨਾ ਵਾਲੀ ਡੋਰ ਨਹੀਂ ਚਲਾਉਣੀ, ਚਾਈਨਾ ਵਾਲੀ ਡੋਰ ਹਾਨੀਕਾਰਕ ਆ। ਦੂਸਰੀ ਚਲਾਉਣੀ ਚਰਖੜੀ ਵਾਲੀ, ਉਹ ਹੁਣ ਉਹ ਦੇਖਦੇ ਹਾਂ, ਲੈਂਦੇ ਹਾਂ ਅਤੇ ਉਡਾਵਾਂਗੇ, ਇੰਜੋਏ ਕਰਾਂਗੇ ਸਾਰੇ ਜਾਣੇ।
ਮੇਰਾ ਨਾਮ ਦਲਵੀਰ ਸਿੰਘ ਹੈ ਜੀ।
ਸਰ, ਕਿੱਥੇ ਆਏ ਹੋ ਅੱਜ?
ਮੈਂ ਐਕਚੁਅਲੀ ਦਰੇਸੀ ਦੇ ਦਰੇਸੀ ਰੋਡ 'ਤੇ ਆਇਆ ਗਾ। ਐਕਚੁਅਲੀ ਹਰ ਸਾਲ ਹੀ ਮੈਂ ਪਤੰਗ ਤੋਂ ਲੈ ਕੇ ਜਾਂਦਾ ਬੱਚਿਆਂ ਲਈ। ਲੋਹੜੀ ਦਾ ਸੀਜ਼ਨ ਆ ਗਿਆ, ਲੋਹੜੀ ਦੇ ਟਾਈਮ ਬਹੁਤ ਪਤੰਗ ਉੱਡਦੇ ਆ ਅਤੇ ਮੈਂ ਵੀ ਅੱਜ ਥੋੜ੍ਹਾ ਐਕਚੁਅਲੀ ਲੋਹੜੀ ਵਾਲੇ ਦਿਨਾਂ ਦੇ ਵਿੱਚ ਤਾਂ ਬਹੁਤ ਜ਼ਿਆਦਾ ਰਸ਼ ਹੁੰਦਾ ਇਸ ਰੋਡ ਦੇ ਉੱਤੇ, ਅਤੇ ਤਾਂ ਹੀ ਮੈਂ ਇਸ ਟਾਈਮ ਥੋੜ੍ਹਾ ਬੱਚਿਆਂ ਲਈ ਪਤੰਗ ਲੈਣ ਲਈ ਪਹਿਲਾਂ ਹੀ ਆ ਗਿਆ।
ਕਿਹੜੇ ਕਿਹੜੇ ਵੈਰਾਈਟੀ ਦੇ ਪਤੰਗ ਲਏ ਆ?
ਕਿ ਵਰਾਇਟੀ ਐਕਚੁਅਲੀ ਇਹਨਾਂ ਕੋਲ ਤਾਂ ਬਹੁਤ ਵਰਾਇਟੀ ਹੁੰਦੀ ਆ, ਤਾਂ ਬਟ ਮੈਂ ਛੋਟੇ ਵੀ ਪਤੰਗ ਲੈ ਕੇ ਜਾਊਂਗਾ ਜਿਹੜੇ ਨੋਰਮਲ ਚੜ੍ਹਦੇ ਆ, ਵੱਡੇ ਸਾਈਜ਼ ਵੀ ਇਹਨਾਂ ਕੋਲੇ ਬਹੁਤ ਕਾਫੀ ਤਰ੍ਹਾਂ ਤਰ੍ਹਾਂ ਦੇ ਹੁੰਦੇ ਆ ਪਤੰਗ, ਠੀਕ ਹੈ। ਅਤੇ ਜਿਵੇਂ ਜਿੱਦਾਂ ਆਹ ਤਿਰੰਗੇ ਦੇ ਵਿੱਚ ਹੋ ਗਿਆ ਪਤੰਗ, ਮੈਨੂੰ ਉਹ ਪਸੰਦ ਆਇਆ ਤਿਰੰਗੇ ਦੇ ਵਿੱਚ, ਆਹ ਤਿਰੰਗੇ ਦੇ ਵਿੱਚ ਹੋ ਗਿਆ, ਠੀਕ ਹੈ। ਹੋਰ ਜਿੱਦਾਂ ਸਿੱਧੂ ਮੂਸੇ ਵਾਲੇ, ਅੱਜ ਕੱਲ੍ਹ ਬੱਚਿਆਂ ਦੇ ਬਹੁਤ ਫੇਵਰੇਟ ਆ ਸਿੱਧੂ ਮੂਸੇ ਵਾਲੇ ਪਤੰਗ, ਠੀਕ ਹੈ। ਤੇ ਬਾਕੀ ਹੋਰ ਵੀ ਪੇਪਰ ਵਗੈਰਾ ਦੇ ਵਿੱਚ ਜਿੱਦਾਂ ਪਰੀਆਂ ਪੁਰੀਆਂ ਆਉਂਦੀਆਂ, ਇਦਾਂ ਦੇ ਵਿੱਚ ਚਮਕੀਲੇ ਵਗੈਰਾ ਦੇ ਵਿੱਚ ਬੱਚੇ ਬਹੁਤ ਲਾਈਕ ਕਰਦੇ ਆ। ਇੱਦਾਂ ਜਿੱਦਾਂ ਆਹ ਸਾਹਮਣੇ ਵੀ ਲੱਗੇ ਹੋਏ ਆ ਨਾ ਪਤੰਗ, ਆਹ ਵੀ ਬੱਚੇ ਬਹੁਤ ਲਾਈਕ ਕਰਦੇ। ਜਿੱਦਾਂ ਆਹ ਥੋੜ੍ਹੀ ਸੱਪ ਦੀ ਸ਼ੇਪ ਜਿਹੀ ਦੇ ਵਿੱਚ ਹੈ ਨਾ, ਬਹੁਤ ਸੋਹਣੇ ਸੋਹਣੇ ਪਤੰਗ ਉੱਡਦੇ। ਜਦੋਂ ਉੱਡਦੇ ਆ ਨਾ, ਥੋੜ੍ਹਾ ਹਰ ਇੱਕ ਨੂੰ ਹੁੰਦਾ ਨਾ ਮੈਂ ਡਿਫਰੈਂਟ ਪਤੰਗ ਉਡਾਵਾਂ ਬੱਚਿਆਂ ਨੂੰ।
ਕਿੰਨੇ ਪਤੰਗ ਲਏ ਆ?
ਮੈਂ ਲਈ ਜਾਊਂਗਾ ਤਕਰੀਬਨ ਡੇਢ ਦੋ ਸੌ ਦੇ ਆਸ-ਪਾਸ ਲਈ ਜਾਊਂਗਾ ਪਤੰਗ, ਕਿਉਂਕਿ ਬੱਚੇ ਚੜਾਉਂਦੇ ਆ, ਫਟ ਜਾਂਦੇ ਆ ਫਿਰ ਪਤੰਗ ਦੇ ਵਿੱਚ। ਬਾਕੀ ਡੋਰਾਂ ਵਗੈਰਾ ਵੀ ਲੈ ਕੇ ਜਾਣੀਆਂ ਨੇ। ਹਾਂਜੀ।
ਕੀ ਲੱਗ ਰਿਹਾ, ਮਹਿੰਗਾਈ ਦਾ ਅਸਰ ਵੀ ਹੈ ਕੋਈ?
ਮਹਿੰਗਾਈ ਦਾ ਅਸਰ ਤਾਂ ਹੁਣ ਹੈਗਾ ਹੀ ਆ ਕਿ ਹਰ ਇੱਕ ਚੀਜ਼ਾਂ ਮਹਿੰਗੀਆਂ ਨੇ। ਥੋੜ੍ਹਾ ਥੋੜ੍ਹਾ ਪਿਛਲੇ ਸਾਲ ਨਾਲੋਂ ਰੇਟ ਥੋੜ੍ਹਾ ਵਧ ਹੀ ਗਿਆ, ਬਟ ਫਿਰ ਵੀ ਇਹ ਹੈ ਕਿ ਨੋਰਮਲ ਦੁਕਾਨ ਲੈਣ ਨਾਲੋਂ ਅਤੇ ਇਹਨਾਂ ਦਾ ਰੇਟ ਫਿਰ ਵੀ ਠੀਕ ਹੈ, ਜਾਇਜ਼ ਹੈ।